ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਲੈ ਕੇ ਆ ਚੁੱਕਿਆ Punjabi ਬੋਲੀ ਦੀਆਂ ਉਪਬੋਲਿਆਂ ਅਤੇ ਜਿਹੜੇ ਜਿਹੜੇ ਖੇਤਰ ਵਿੱਚ ਉਹ ਬੋਲੇ ਜਾਂਦੇ ਹਨ, ਉਹ ਵੀ ਲਿਖਿਆ ਜਾਵੇਗਾ, ਠੀਕ ਹੈ। ਅੱਜ ਦੀ ਹੀ ਵੀਡੀਓ ਵਿੱਚ ਸਾਰਾ ਕੁਝ, ਸਿਟੀਜ਼ ਵਗੈਰਾ ਸਭ ਕੁਝ ਲਿਖਿਆ ਜਾਵੇਗਾ, ਠੀਕ ਹੈ। ਲਾਈਕ ਕਰ ਦਿਓ ਇਸ ਵੀਡੀਓ ਨੂੰ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ। ਤਾਂ ਚਲੋ ਪਿਆਰੇ ਬੱਚਿਓ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਮਾਝੀ। ਮਾਝੀ ਬੋਲੀ ਜਾਂਦੀ ਹੈ ਮਾਝੇ ਇਲਾਕੇ ਵਿੱਚ, ਜਿਸ ਵਿੱਚ ਕਿਹੜੇ ਕਿਹੜੇ ਆਉਂਦੇ ਹਨ ਸ਼ਹਿਰ? ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਪਾਕਿਸਤਾਨ ਵਿੱਚ ਲਾਹੌਰ ਅਤੇ ਸਿਆਲਕੋਟ, ਠੀਕ ਹੈ। ਇਸ ਜਗ੍ਹਾ ਦੇ ਉੱਤੇ ਮਾਝੀ ਪ੍ਰਯੋਗ ਕੀਤੀ ਜਾਂਦੀ ਹੈ। ਜੇ ਹਜੇ ਤੱਕ ਲਾਈਕ ਨਹੀਂ ਕੀਤਾ ਤਾਂ ਉਹ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਅੱਗੇ ਪੁਆਧੀ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਹਿੱਸਾ। ਨੈਕਸਟ ਮਲਵਈ, ਲੁਧਿਆਣਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ ਅਤੇ ਬਠਿੰਡਾ। ਮਾਨਸਾ, ਬਰਨਾਲਾ, ਫਿਰੋਜ਼ਪੁਰ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ। ਦੁਆਬੀ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੇ ਸ਼ਹੀਦ ਭਗਤ ਸਿੰਘ ਨਗਰ। ਪੋਠੋਹਾਰੀ, ਪਾਕਿਸਤਾਨ ਦੇ ਜਿਹਲਮ, ਰਾਵਲਪਿੰਡੀ ਅਤੇ ਕਮਲਪੁਰ। ਆਹ ਜੋ ਪਿਆਰੇ ਬੱਚੋ ਕੁਛ ਕੁਛ ਨੇ, ਇਹਨਾਂ ਨੂੰ ਤੁਸੀਂ ਛੱਡ ਸਕਦੇ ਹੋ, ਜੋ ਪਾਕਿਸਤਾਨ ਵਾਲੇ ਹਨ ਉਹ ਵੀ ਉਹ ਛੱਡੇ ਜਾ ਸਕਦੇ ਹਨ। ਮੇਨ ਜੋ ਹੁੰਦੇ ਨੇ ਚਾਰ ਹੀ ਹੁੰਦੇ ਨੇ, ਤੁਸੀਂ ਚਾਰ ਤੱਕ ਕਰ ਸਕਦੇ ਹੋ, ਪਰ ਮੈਂ ਸਾਰੇ ਸਾਰੇ ਹੀ ਕਰਾਉਂਗਾ ਇਸ ਵੀਡੀਓ ਵਿੱਚ, ਤਾਂ ਜ਼ਰੂਰ ਦੇਖੋ ਇਸ ਨੂੰ, ਹਨਾ। ਅੱਗੇ ਮੁਲਤਾਨੀ, ਬਹਾਵਲਪੁਰ, ਮੁਲਤਾਨ, ਝੰਗ ਆਦਿ। ਡੋਗਰੀ, ਜੰਮੂ, ਕਾਂਗੜਾ, ਹਿਮਾਚਲ ਪ੍ਰਦੇਸ਼ ਦੇ ਵਿੱਚ, ਠੀਕ ਹੈ। ਹਾਂਜੀ ਪਿਆਰੇ ਬੱਚਿਓ, ਤਾਂ ਹੋ ਚੁੱਕਿਆ ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।